ਭੈਣ ਜੀ, ਤੁਸੀਂ ਨਾ ਠੰਡੇ ਦਿਮਾਗ ਨਾਲ ਸੋਚੋ। ਵੇਖੋ, ਤੁਸੀਂ ਧੀ ਨੂੰ ਤੇ ਲੈ ਜਾਣਾ ਮੇਰੀ ਨੂੰ, ਦੀਪ ਨੂੰ, ਤੇ ਉਹ ਨਾ ਹੋਵੇ, ਹੈ ਤੇ ਇਹ ਵੀ ਮੇਰੀ ਨੂੰਹ ਹੀ ਆ, ਮੈਨੂੰ ਦੁੱਪਰ ਵਾਲੀ ਤੇ ਨਹੀਂ ਦਵਿੰਦਰ, ਉਹ ਨਾ ਹੋਵੇ ਸੱਪ ਵਾਲਾ ਫੰਦ ਮਾਰ ਕੇ ਤੇ ਸਾਰੀ ਜਾਇਦਾਦ ਬਹਿ ਜੇ, ਮੈਨੂੰ ਬੁੰਨਿਆਂ ਕਰਕੇ ਤੇ ਲਿਖਾ ਲੇ, ਤੇ ਉਹ ਨਾ ਹੋਵੇ ਮੇਰੀ ਧੀ ਤੇ ਮੈਂ ਜਾਂਦੇ ਵੇਂਦੇ ਰਹੀ ਆ ਵੀ ਹੁਣ ਕੀ ਕਰੀਏ। ਤੇ ਤੁਸੀਂ ਠੰਡੇ ਦਿਮਾਗ ਨਾਲ ਸੋਚੋ, ਇਦਾਂ ਨਾ ਕਰੋ ਕਾਹਲੀਆਂ।
ਭੈਣ ਜੀ, ਗਾੜੀ ਵੀ ਬੰਦੇ ਆ, ਕੋਈ ਜਾਨਵਰ ਨੀ ਗੇ। ਇੱਕ ਮਹੀਨਾ ਮੈਂ ਖਾਣੀ ਆ, ਮੈਂ ਵੇਖਣਾ ਵਾ ਨਾ ਇਹ ਉਹ ਹਿੱਸੇਦਾਰ ਵਾ। ਜੇ ਰੱਬ ਨੇ ਪੁੱਤ ਨਹੀਂ ਨਾ ਦਿੱਤਾ ਤੇ ਧੀਆਂ ਤੇ ਦਿੱਤੀਆਂ ਕਿ ਨਹੀਂ? ਕਿੱਦਾਂ ਸਾਂਭ ਲੂਗੀ ਇਹ ਘਰ ਬਾਰ? ਕਦੇ ਅਸੀਂ ਸਾਂਭਣ ਦੇਵਾਂਗੇ? ਕੀ ਗੱਲ, ਇੱਕ ਕਦੇਸਨ ਦੀ ਧੀ ਆ? ਤੁਸੀਂ ਕੀ ਸਮਝਿਆ ਸੀ ਇਹਨਾਂ ਨੂੰ ਗਾੜੀ ਬੰਦੇ ਨੀ ਗੇ? ਬੰਦੇ ਹੈਗੇ ਆ, ਮਗਰ ਆਉਣ ਵਾਲੇ ਵੀ ਹੈਗੇ ਆ। ਕੋਈ ਨਹੀਂ, ਅਸੀਂ ਇੱਕ ਮਹੀਨਾ ਖਾਣੀ ਆ, ਵੇਖਣੀ ਆ ਭਲਾ ਕੀ ਕਰਦੀ ਆ ਇਹ ਤੇ ਕੀ ਨਹੀਂ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਬੰਦੇ ਕੀ ਉਹ ਆਂਦੇ ਹੁੰਦੇ ਵੀ ਕੁੜਮਾਂ ਦੀ ਹੁੰਦੀ ਫੁੱਲਾਂ ਦੀ ਬਾਸਨਾ, ਤੇ ਤੁਸੀਂ ਏਦਾਂ ਨਾ ਕਰੋ, ਬੰਦੇ ਹੀ ਹੋ ਤੁਸੀਂ, ਤੇ ਤਾਂ ਹੀ ਤਾਂ ਮੈਂ ਤੁਹਾਨੂੰ ਕਹਿਣ ਡਈ ਵੀ ਸਮਝਦਾਰ ਬੰਦੇ ਹੀ ਹੋ ਤੁਸੀਂ, ਏਦਾਂ ਨਾ ਕਰੋ। ਓਦਾਂ ਦੋ ਚਾਰ ਦਿਨ ਖੜਨਾ ਤੇ ਲੈ ਜਾਓ ਇਹਨੂੰ, ਮੇਰੀ ਤੇ ਨਾ ਮੇਰਾ ਘਰ ਪੁੱਟੋ।
ਕੁੜਮਾਂ ਦੀ ਬਾਸ਼ਨਾ ਹੋਊ ਤੇਰੇ ਨਾਲ, ਦਵਿੰਦਰ ਨਾਲ ਸਾਡੀ ਕੋਈ ਬਾਸ਼ਨਾ ਨਹੀਂ, ਠੀਕ ਆ?
ਤਾਈਓ ਤਾਂ ਮੈਂ ਕਹਿਣ ਡਈ ਵੀ ਮੈਨੂੰ ਨਾ ਕਿਤੇ ਬੁੰਨੀਆਂ ਬਣਾ ਦੇ, ਮੈਂ ਕੀ ਕਰੂੰਗੀ?
ਹਾਂ।
ਇਹ ਤਾਂ ਹੁਣ ਸਿਆਣੀ ਆ, ਵੇਖ ਲੈਂਦੀ, ਪੜ੍ਹ ਲਿਖਿਆ ਸ- ਵੇਖ ਲੈਂਦੀ ਵੀ ਇੱਥੇ ਕੀ ਲਿਖਿਆ, ਇੱਥੇ ਕੀ, ਮੈਨੂੰ ਕੀ ਪਤਾ ਲੱਗਣਾ ਕੀ ਲਿਖਿਆ ਤੇ ਕੀ ਨਹੀਂ।
ਕੋਈ ਨਹੀਂ, ਨਿਆਣੀ ਤੇ ਨਹੀਂ ਤੂੰ, ਤੈਨੂੰ ਵੀ ਪਤਾ ਹੀ ਆ ਕਿ ਕੀ- ਕੀ ਕਰਦੇ ਕਚਹਿਰੀਆਂ ਦੇ ਵਿੱਚ ਤੇ ਕੀ ਨਹੀਂ। ਤੇ ਇੱਕ ਮਹੀਨਾ ਸਾਨੂੰ ਵੇਖ ਲੈਣ ਦੋ, ਇੱਕ ਮਹੀਨਾ ਮੈਨੂੰ ਲੈ ਜਾਣ ਦੋ।
ਤੇ ਜਦੋਂ ਮੈਂ ਕੁੱਟ ਨਹੀਂ, ਇੱਕ ਮਹੀਨਾ ਨਾ ਤੁਸੀਂ ਕਹੋ, ਤੁਸੀਂ ਨਾ ਦਸ ਦਿਨ ਰੱਖੋ, ਮੇਰੀ ਮੰਨੋ, ਦਸ ਦਿਨ ਰੱਖ ਲਓ ਤੁਸੀਂ। ਨਾ ਏਦਾਂ ਜੇ ਤਾਂ ਨਾ ਕਰੋ, ਜਿੱਦ ਨਹੀਂ ਚੰਗੀ ਹੁੰਦੀ। ਮੈਨੂੰ ਪਤਾ ਜਿੰਨਾ ਨਾ ਦੁੱਖ ਮੈਨੂੰ ਤੇ ਜਿਹੜਾ ਹੈ, ਮੇਰਾ ਦੁੱਖ ਤੇ ਕਿਸੇ ਨੂੰ ਦਿਖਣਾ ਨਹੀਂ, ਤੁਸੀਂ ਮਾਂ ਪਿਓ ਵੀ ਹੋ, ਤੁਹਾਨੂੰ ਜ਼ਿਆਦਾ ਦੁੱਖ ਵਾ।
ਚੱਲ ਵੇਖਦੇ ਆਂ, ਦਸ ਦਿਨ ਹੀ ਤੂੰ ਘਲਾ, ਫੇਰ ਗਾੜੀ ਸੋਚਾਂਗੇ ਕੀ ਬਣਦਾ ਵਾ।
ਤੁਸੀਂ ਤੇ ਉਹ ਹੀ ਹੋ ਵੀ ਜਿੱਦਾਂ ਧੱਕਾ ਦੇ ਕੇ ਮੈਨੂੰ ਨਹਿਰ ਅੱਗ 'ਚ ਤੇ ਖੜਨ ਵਾਲੀ ਗੱਲ ਕਰਨੀ ਆ, ਪਰ ਮੈਂ ਇਹ ਗੱਲ ਤੇ ਖੁਸ਼ ਨਹੀਂ ਹੈਗੀ।
ਭੈਣ ਜੀ, ਤੁਸੀਂ ਮੇਰੀ ਧੀ ਦਾ ਬਹੁਤ ਸਾਥ ਦਿੱਤਾ। ਜੇ ਖੇਤ ਨੂੰ ਵਾੜ ਹੀ ਖਾਣ ਡੈ ਪਏ ਨਾ ਤੇ ਖੇਤ ਕਿੱਥੇ ਜਾਊਗਾ? ਤੇ ਦੂਜੀ ਗੱਲ ਇਹ ਵੀ ਜੇ ਮੇਰੀ ਧੀ ਉਧਰ ਕੰਮ ਕਰਦੀ ਸੀ ਨਾ, ਤੁਸੀਂ ਮੈਨੂੰ ਦੱਸਿਆ ਵੀ ਸੀ, ਤੇ ਆਪਣੀ ਮਿਹਨਤ ਕਰਕੇ ਖਾਂਦੀ ਸੀ ਨਾ, ਤੇ ਇਹ ਜਨਾਨੀ ਨੇ ਮੇਰੀ ਧੀ ਨੂੰ ਉਹ ਮੁੰਡੇ ਦੀ ਝੋਲੀ 'ਚ ਪਾ ਤਾ।
ਭੈਣ ਜੀ, ਇਹ ਤੇ ਹੁਣ ਇਹਦੀ ਗਲਤੀ ਆ, ਇਹ ਜਿਹੜੀ ਮਨ ਘੜੀਆਂ ਗੱਲਾਂ ਬਣਾਈ ਜਾਂਦੀ ਆ। ਤੇ ਜੇ ਕੁਛ ਏਦਾਂ ਦਾ ਹੁੰਦਾ, ਦੀਪ ਨੇ ਪਹਿਲਾਂ ਮੈਨੂੰ ਦੱਸਣਾ ਸੀ ਵੀ ਮੰਮੀ ਆਹ ਗੱਲ ਵਾ। ਮੈਂ ਤੇ ਜਿੱਥੋਂ ਤੱਕ ਮੈਂ ਤੇ ਇਹਨੂੰ ਵੱਢ ਕੇ ਰੱਖਦੀ, ਮੈਂ ਤੇ ਇਹਨੂੰ ਹਰ ਵੇਲੇ ਨੋਕਾ ਟੋਕੀ ਕਰਕੇ ਰੱਖਦੀ ਆ, ਪਰ ਇਹ ਨਾ ਇਹਦੇ ਦਿਮਾਗ 'ਚ ਨਹੀਂ ਗੱਲ ਪੈਂਦੀ। ਪਤਾ ਨਹੀਂ ਕਿਹੜਾ ਭੂਤ ਸਵਾਰ ਹੋਇਆ, ਜੋ ਮੂੰਹ ਆਉਂਦੀ ਬ- ਇੱਕਦਮ ਗੱਲਾਂ ਕਰ ਜਾਂਦੀ ਤੇ ਮੁੜ ਕੇ ਮੋਮ ਵਰਗੀ ਠੰਡੀ ਵੀ ਹੋ ਜਾਂਦੀ ਹੈ। ਕੀ ਕਰੀਏ ਇਹਦਾ ਅਸੀਂ?
ਨਾ ਇਹ ਮੇਰੀ ਧੀ ਦੀਆਂ ਤੇ ਧੀਆਂ ਵਾ, ਤੇ ਇਹਦਾ ਕੀ ਆ? ਇਹ ਵੇਖ ਲਵੇ। ਚੱਲ ਇੱਕ ਮਹੀਨਾ ਤੂੰ ਘਲਾ ਤੇ ਮੈਨੂੰ ਵੇਖ ਲੈਣ ਦੇ ਵੀ ਕੀ ਕਰਦੀ ਏ ਤੇ ਕੀ ਨਹੀਂ।
ਇੱਕ ਮਹੀਨਾ ਵੀ ਫੇਰ ਬਹੁਤ ਜ਼ਿਆਦਾ ਵਾ। ਚਲੋ ਜੇ ਤੁਸੀਂ ਕਹਿੰਦੇ ਹੀ ਹੋ, ਤੁਹਾਡੇ ਹਾਂ ਗੱਲ ਰੱਖਣ ਦੀ ਮੈਂ ਤੇ ਘਲਾ ਦਿੰਨੀ ਮੈਂ ਤੇ, ਪਰ ਬਹੁਤਾ ਟਾਈਮ ਨਾ ਤੁਸੀਂ ਰੱਖਿਓ, ਮੇਰਾ ਘਰ ਦੂਜੇ ਪਾਸੇ ਲੱਗ ਜਾਣਾ ਵਾ, ਮੈਂ ਕਿੱਧਰ ਜਾਣਾ ਇਕੱਲੀ ਨੇ, ਮੈਂ ਕੀ ਕਰੂੰਗੀ ਇੱਥੇ?
ਨਹੀਂ, ਕੋਈ ਗੱਲ ਨੀ ਗੀ, ਤੂੰ ਟੈਨਸ਼ਨ ਨਾ ਲੈ, ਇੱਕ ਮਹੀਨਾ ਘਲਾ ਤੂੰ, ਕੋਈ ਗੱਲ ਨੀ ਗੀ ਮੇਰੇ ਨਾਲ। ਮੈਂ ਹੁਣ ਉੱਥੋਂ ਆਈ ਆ, ਮੈਂ ਫੈਸਲਾ ਵੀ ਘਰ ਇਹਦੇ ਪਾਪੇ ਨਾਲ ਲੈ ਲਿਆ ਵਾ ਤੇ ਤੂੰ ਘਲਾ ਇੱਕ ਮਹੀਨਾ।
ਚਲੋ ਠੀਕ ਆ, ਤੁਸੀਂ ਬਵੋ, ਮੈਂ ਦੀਪ ਨੂੰ ਨਾ ਆਵਾਜ਼ ਮਾਰਦੀ, ਬਾਹਰ ਗਈ ਇੱਥੇ। ਦੀਪ,
ਹਾਂਜੀ
ਕਿੱਦਾਂ ਹੌਸਲਾ ਪੈਣ ਡਿਆ ਤੇਰੇ? ਨਿਆਣਿਆਂ ਤੇ ਲੀੜੇ ਵੇ ਇਕੱਠੇ ਕਰਕੇ ਕਿੰਨੇ ਪਾਈ ਜਾਣ ਡਈ ਆ।
ਮੰਮੀ।
ਮੇਰੀ ਗੱਲ ਸੁਣ, ਤੂੰ ਸਿਆਣੀ ਧੀ ਆ, ਮੈਂ ਤੈਨੂੰ ਇਹ ਨਹੀਂ ਕਹਿੰਦੀ ਵੀ ਤੂੰ ਨਾ ਜਾ ਪੇਕੇ, ਜਾ ਤੇ ਪਰ ਟਾਈਮ ਨਾਲ ਆਪਣੇ ਘਰ ਆ, ਤੇ ਤੂੰ ਆਪਣੀ ਮੰਮੀ ਨੂੰ ਸਮਝਾ। ਵੇਖ ਮੇਰਾ ਮੈਂ ਕੀ ਕਰੂੰਗੀ ਇੱਥੇ, ਮੈਨੂੰ ਤੇ ਘਰ ਵੱਢ ਵੱਢ ਖਾਣ ਪੈਣਾ ਵਾ, ਤੇ ਤੂੰ ਏਦਾਂ ਨਾ ਕਰ, ਤੂੰ ਨਾ ਥੋੜੇ ਦਿਨ ਰਹਿ ਆ, ਬਹੁਤੇ ਜ਼ਿਆਦਾ ਟਾਈਮ ਨਾ ਰਹੀਂ।
ਮੰਮੀ ਮੇਰੀ ਗੱਲ ਸੁਣੋ, ਇੱਧਰ ਵੇਖੋ, ਮੇਰਾ ਜੀ ਨਹੀਂ ਕਰਦਾ ਆਪਣਾ ਘਰ ਛੱਡ ਕੇ ਜਾਣ ਨੂੰ। ਤੁਹਾਨੂੰ ਪਤਾ ਇੰਨਾ ਚਿਰ ਹੋ ਗਿਆ ਵਾ ਮੈਂ ਇੱਥੇ ਬੈਠੀ ਧੀਆਂ ਦੇ ਸਿਰ ਤੇ ਬੈਠੀ ਹਾਂ ਤੇ ਹੁਣ ਪਾਣੀ ਮੇਰੇ ਸਿਰੋਂ ਲੰਘ ਗਿਆ ਸੀ। ਜੋ ਵੀ ਫੈਸਲਾ ਕੀਤਾ ਮੈਂ ਮੈਂ ਸੋਚ ਸਮਝ ਕੇ ਕੀਤਾ ਵਾ। ਤੁਸੀਂ ਇੰਝ ਨਾ ਕਰੋ, ਜੇ ਤੁਸੀਂ ਇੰਝ ਕਰੋਗੇ ਆ ਤੇ ਫਿਰ ਮੇਰਾ ਵੀ ਦਿਲ ਦੁਖਣਾ ਵਾ ਕਿ ਮੈਂ ਇਹ ਗਲਤ ਕੀਤਾ ਵਾ। ਪਰ ਪਹਿਲਾਂ ਵੀ ਤੇ ਕਿੰਨੀ ਵਾਰਾਂ ਡੈਡੀ ਨੇ ਮੈਨੂੰ ਕਿਹਾ ਸੀ ਤੂੰ ਛੱਡ ਕੇ ਆ ਜਾ, ਕੁੜੀਆਂ ਛੱਡ ਕੇ ਆ ਜਾ, ਮੈਂ ਨਹੀਂ ਪੈਰ ਪੁੱਟਿਆ। ਹੁਣ ਮੇਰੀ ਮਜਬੂਰੀ ਹੋ ਗਈ ਸੀ ਮੰਮੀ, ਸਮਝੋ ਗੱਲ ਨੂੰ।
ਸਾਵਾਸੇ ਤੇਰੇ, ਧੀਆਂ ਲੈ ਕੇ ਬੈਠੀ ਸੀ ਨਾ ਤੇ ਅੱਗੇ ਪਿੱਛੇ ਦੀਆਂ ਗੱਲਾਂ ਭੁੱਲੀਆਂ ਸੀ। ਮੈਨੂੰ ਸਾਰਾ ਪਰਿਵਾਰ ਆਪਣਾ ਕੋਲ ਹੀ, ਮੈਨੂੰ ਕੋਈ ਟੈਨਸ਼ਨ ਨਹੀਂ ਸੀ। ਵੇਖ ਤੇਰੀ ਭਰਜਾਈ ਦਾ ਸੁਭਾਅ ਨਹੀਂ ਉਹ ਚੰਗਾ, ਤੇ ਤੂੰ ਇਹ ਨਾ ਹੋਵੇ, ਇਹ ਤੇ ਫੇਰ ਚਾਚੀ ਤਾਈ ਆ ਤੇ ਇਹਦੀ ਕੁੜੀ ਆਂਦੀ ਤੇ ਕੋਈ ਝਿੜਕ ਵੀ ਲੈਂਦੀ ਤੇ ਕੋਈ ਗੱਲ ਨਹੀਂ, ਮੱਥੇ ਤੇ ਤਰੇਲੀ ਨਹੀਂ ਆਉਂਦੀ, ਕਿਉਂਕਿ ਚਲੋ ਆਪਣਿਆਂ ਨੂੰ ਝਿੜਕਿਆ ਜਾਂਦਾ, ਦੂਜਿਆਂ ਨੂੰ ਨਹੀਂ। ਪਰ ਤੇਰੀ ਭਰਜਾਈ ਦਾ ਸੁਭਾਅ ਨਹੀਂ ਉਹ ਚੰਗਾ, ਤੇ ਫੇਰ ਨਾ ਕਹੀਂ ਤੂੰ ਦੁਖੀ ਹੋ ਕੇ ਉੱਥੋਂ ਇਹਦੋਂ ਵੀ ਜ਼ਿਆਦਾ ਨਿਕਲੇ, ਇਹ ਸੋਚ ਲਾ ਤੂੰ।
ਮੰਮੀ ਮੈਂ ਸੋਚ ਕੇ ਹੀ ਫੈਸਲਾ ਕੀਤਾ ਵਾ, ਮੈਂ ਬੜਾ ਸੋਚਿਆ ਸੀ। ਤਿੰਨ ਦਿਨ ਹੋ ਗਏ ਮੈਂ ਇਹੋ ਸੋਚਣ ਡਈ ਆ ਵੀ ਮੈਂ ਕੀ ਕਰਾਂ, ਮੈਂ ਕੀ ਕਰਾਂ। ਪਰ ਅੱਜ ਜਿੰਨਾ ਚਿਰ ਮੇਰਾ ਮਾਂ ਪਿਓ ਜਿੰਦਾ ਉਹਨਾਂ ਚਿਰ ਤੇ ਮੈਂ ਰਹਿ ਸਕਦੀ ਹਾਂ ਉੱਥੇ।
ਮਾਂ ਪਿਓ ਬਾਰੇ ਸੋਚਦੀ ਆ, ਮੇਰੇ ਬਾਰੇ ਨਹੀਂ ਸੋਚਦੀ? ਕੀ ਗੱਲ ਵਾ, ਤੈਨੂੰ ਮੈਂ ਚੰਗੀ ਨਹੀਂ ਲੱਗਦੀ ਕਿ ਤੂੰ ਮੈਨੂੰ ਸਮਝਿਆ ਨਹੀਂ ਦਿਲ ਚ ਦਵਿੰਦਰ ਵਾਂਗੂ ਹੈ?
ਮੰਮੀ ਆਹ ਕਿੱਦਾਂ ਦੀ ਗੱਲ ਆ, ਮੈਂ ਕਹਿਣਾ ਵੀ ਪੱਕਾ ਉੱਥੇ ਚੱਲ ਚੱਲੀ ਆ ਵੀ ਮੈਂ ਇੱਧਰ ਨੂੰ ਮੁੜ ਕੇ ਮੂੰਹ ਨਹੀਂ ਕਰਨਾ।
ਮੈਂ ਤੇ ਆਂਦੀ ਤੂੰ ਪੱਕਾ ਕੀ ਤੂੰ ਦੋ ਦਿਨ ਵੀ ਨਾ ਜਾ।
ਮੈਂ ਆਇਆ ਕਰਨਾ ਵਾ, ਮੇਰਾ ਘਰ ਬਾਹਰ ਆ, ਮੇਰਾ ਸਾਰਾ ਸਮਾਨ, ਮੈਂ ਦੋ ਸੂਟ ਲੈ ਗਈ ਇਹਦਾ ਮਤਲਬ ਇਹ ਨਹੀਂ ਮੈਂ ਘਰ ਛੱਡਤਾ।
ਤੇ ਮੈਨੂੰ ਨੀ ਵੇਖ ਕਹਿੰਦੀ ਵੀ ਤੂੰ ਵੀ ਮਿਲਣ ਉੱਥੇ ਮੈਨੂੰ ਆਇਆ ਕਰੀ, ਮੈਨੂੰ ਇੱਕ ਵਾਰ ਨਹੀਂ ਕਿਹਾ। ਤੇਰੀਆਂ ਗੱਲਾਂ ਕਿੱਦਾਂ ਦੀਆਂ ਵਾ?
ਲੈ ਦੱਸ। ਕਿਉਂ ਨਾ ਆਇਆ ਕਰੋਗੇ ਤੁਸੀਂ, ਤੁਹਾਨੂੰ ਆਪੇ ਆਉਣਾ ਪੈਣਾ, ਵੇਖਿਓ ਹਾਂ ਜਦੋਂ ਤੁਹਾਡਾ ਜੀ ਨਾ ਲੱਗਾ ਸਿੰਮੂ ਤੋਂ ਬਗੈਰ, ਰੀਤ ਤੋਂ ਬਗੈਰ।
ਤੇ ਹੁਣ ਮੈਂ ਤੈਨੂੰ ਪੁੱਛ ਕੇ ਥੋੜਾ ਆਉਣਾ ਵਾ, ਤੂੰ ਤੇ ਇੱਕ ਵਾਰ ਵੀ ਨਹੀਂ ਕਿਹਾ ਵੀ ਤੁਸੀਂ ਮੈਨੂੰ ਮਿਲਣ ਆਇਓ ਉੱਥੇ।
ਜ਼ਰੂਰ ਆਇਓ ਤੁਸੀਂ, ਮੈਂ ਤਾਂ ਨਹੀਂ ਲੀੜੇ ਪਾਓ ਬੈਗ ਤੇ ਮੇਰੇ ਨਾਲ ਹੀ ਚੱਲੋ।
ਮੈਨੂੰ ਤੇ ਲੱਗਦਾ ਵਾ ਵੀ
ਲੈ ਤੁਸੀਂ ਜੇ ਇੰਝ ਕਰੋਗੇ ਫਿਰ ਮੇਰੇ ਕੋਲ ਜਾਇਆ ਨਹੀਂ ਜੇ ਜਾਣਾ। ਮੈਂ ਵੀ ਆ ਇਹ ਫੈਸਲਾ ਉਹਨੂੰ ਸਬਕ ਸਿਖਾਉਣ ਲਈ ਲਿਆ ਵਾ, ਉਹਨੂੰ ਕਰਨਾ ਪਊਗਾ ਤਾਂ ਉਹਨੂੰ ਲੱਗ ਪਤਾ ਜਾਊ।
ਮੈਨੂੰ ਤੇ ਲੱਗਦਾ ਉਹਨੂੰ ਕਾਹਦਾ ਸਬਕ ਸਿਖਾਉਣਾ, ਸਬਕ ਤੇ ਤੂੰ ਮੈਨੂੰ ਡੈ ਪਈ ਸਿਖਾਉਣ।
ਨਹੀਂ ਮੰਮੀ ਇੰਝ ਨਾ ਕਰੋ, ਉਹ ਵੇਲੋ ਰੀਤ ਆ ਗਈ, ਫਿਰ ਉਹ ਵੀ ਕਹੂਗੀ ਕਿ ਦਾਦੀ ਨੂੰ ਪਤਾ ਨਹੀਂ ਕੀ। ਮੇਰੀ ਗੱਲ ਸੁਣੋ, ਜਦੋਂ ਉਹਨੂੰ ਹੱਥੀਂ ਕਰਨਾ ਪਿਆ, ਸਵੇਰੇ ਉੱਠ ਕੇ ਚਾਹ ਦਾ ਗਲਾਸ ਆਪ ਬਣਾ ਕੇ ਪੀਣਾ ਪਿਆ ਆ, ਕਿਤੇ ਬੈੱਡ ਤੇ ਮਿਲਦੀ ਸੀ ਆ।
ਕੱਲ ਪਰਸੋਂ ਨਾ ਕਹੂਗੀ ਵੀ ਮੰਮੀ ਜਾਓ ਉਹਨੂੰ ਲੈ ਕੇ ਆਓ ਤੇ ਫੇਰ ਗੱਲ ਕਰਿਓ। ਇੱਕ ਵਾਰੀ ਮੈਨੂੰ ਕਰ ਲੈਣ ਦਿਓ, ਇਹ ਇਹੋ ਰਾਹ ਰਹਿ ਗਿਆ ਹੁਣ, ਹੋਰ ਮੇਰੇ ਕੋਲ ਕੋਈ ਰਾਹ ਨਹੀਂ ਰਹਿ ਗਿਆ ਇਹਨੂੰ ਸਭ ਸਿਖਾਉਣ ਦਾ।
ਦੀਪ ਜਾਈ, ਬਹੁਤਾ ਟਾਈਮ ਨਾ ਰਹੀਂ, ਮੇਰਾ ਘਰ ਨਾ ਖੇੜੀ।
ਨਹੀਂ ਨਹੀਂ, ਮੈਂ ਜਿੱਦਣ ਤੁਹਾਨੂੰ ਉਹ ਕਹਿ ਦੂਗੀ ਮੈਨੂੰ ਫੋਨ ਕਰ ਦਿਓ, ਮੈਂ ਤੁਹਾਨੂੰ ਕਹਿਣਾ ਵੀ ਨਹੀਂ ਵੀ ਤੁਸੀਂ ਆਓ, ਮੈਂ ਆਪੇ ਲੀੜੇ ਪਾ ਕੇ ਜਿੱਦਾਂ ਪਾਏ ਆ ਬੈਗ 'ਚ ਇਦਾਂ ਹੀ ਲੈ ਕੇ ਆ ਜਾਣਾ। ਇੱਕ ਵਾਰੀ ਉਹਨੂੰ ਕਰਨਾ ਤੇ ਪਵੇ, ਉਹਨੇ ਤਾਂ ਸਾਨੂੰ ਮਾਵਾਂ ਧੀਆਂ ਨੂੰ ਬਣਾਇਆ ਨੌਕਰ। ਤੁਸੀਂ ਨਹੀਂ ਮੇਰੀ ਗੱਲ ਸਮਝਦੇ।
ਚੱਲ ਤੇਰੀ ਮਰਜ਼ੀ ਫਿਰ, ਪਰ ਬਹੁਤਾ ਟਾਈਮ ਨਾ ਰਹੀਂ।
ਨਹੀਂ ਰਹਿੰਦੀ ਬਹੁਤਾ ਟਾਈਮ। ਮੇਰੀ ਗੱਲ ਸੁਣੋ, ਮੈਂ ਸਿੰਮੂ ਦੇ ਕੱਪੜੇ ਪਾ ਲਏ ਆ ਤੇ ਉਹਦੀ ਵੈਨ ਜਦੋਂ ਆਊਗੀ ਮੈਂ ਉਹਨੂੰ ਉੱਥੇ ਤਾਰ ਲੈਣਾ, ਉਡੀਕ ਕੇ ਆਉਣਾ ਉਹਨੂੰ। ਚੰਗਾ?
ਠੀਕ ਆ, ਚੱਲ ਫਿਰ ਟਾਈਮ ਨਾਲ ਜਾਓ।
ਆਹੋ ਠੀਕ ਹੈ।
ਹਾਏ ਰੱਬਾ, ਕਹਿ ਤੇ ਦਿੱਤਾ ਮੰਮੀ ਐਨ ਗੱਜ ਵੱਜ ਕੇ ਵੀ ਜਾਣ ਦੇ ਇਹਨੂੰ, ਲੱਗ ਪਤਾ ਜਾਊਗਾ। ਤਿਆਰੀ ਸਾਰੀ ਕਰ ਲਈ ਆ, ਕੁੜੀਆਂ ਦੇ ਕੱਪੜੇ ਕੁੱਪੜੇ ਵੀ ਪਾ ਲਏ ਆ ਤੇ ਕਿੱਦਾਂ ਡਈ ਮਾਤਾ ਸੁੜਕੜੇ ਜੇ ਲਾਉਣਾ ਹੈਂ। ਹਾਏ ਮਨਾ, ਜਦੋਂ ਇੱਥੇ ਹੈਗੀ ਸੀ ਤੇ ਚੱਲ ਕੰਮ ਤੇ ਕਰਦੀ ਸੀ ਲਾਗੋਂ, ਹੋਰ ਨਹੀਂ ਹੋਰ ਜਦੋਂ ਉਹਨਾਂ ਘਰ ਕੰਮ ਕਰਨ ਜਾਂਦੀ ਕੁੜੀ ਕੋਲ ਮੈਂ ਸਾਰਾ ਕੰਮ ਲੈ ਲੈਂਦੀ ਹੁੰਦੀ ਹਾਂ ਵੀ ਸਿੰਮੂ ਆਹ ਕਰਦੇ ਆਹ ਕਰਦੇ। ਅਗਲੀ ਨੇ ਤਾਂ ਉੱਥੋਂ ਵੈਨ ਚੋਂ ਲਾ ਲੈਣੀ ਆ। ਤੇ ਮਾਂ ਵੀ ਬੜੀ ਜਿੱਦੀ ਆ, ਕਹਿੰਦੀ ਮਹੀਨਾ ਰੱਖਣਾ ਵਾ, ਤੇ ਜੇ ਕਿਤੇ ਉੱਥੇ ਨਨਾਣ ਭਰਜਾਈ ਦੀ ਇਹਨਾਂ ਦੀ ਬਣ ਗਈ ਤੇ ਕੀ ਪਤਾ ਗੱਲ ਸਾਲਾਂ ਤੇ ਨਹੀਂ ਪੈ ਜਾਣੀ। ਹਾਏ ਇੱਥੇ ਡੰਗਰ ਵਸਾ ਕਿੰਨੇ ਵੇਖਣਾ ਵਾ, ਕਿੰਨੇ ਕਰਨਾ ਕੰਮ ਧੰਦਾ ਇੰਨਾ, ਕੀ ਕਰੂੰਗੀ? ਮੈਨੂੰ ਤਾਂ ਇਦਾਂ ਲੱਗਣ ਡਿਆ ਵਾ ਜਿੱਦਾਂ ਆਪਣੇ ਪੈਰ ਤੇ ਨਾ ਮੈਂ ਆਪ ਹੀ ਕੁਹਾੜੀ ਮਾਰ ਲਈ ਆ। ਇੱਕ ਵਾਰੀ ਮਾਤਾ ਨਾਲ ਗੱਲ ਤੇ ਕਰਾਂ ਵੀ ਮਾਤਾ ਕੀ ਆਂਦੀ ਜਾਣ ਬਾਰੇ, ਸੱਚੀ ਚੱਲੀ ਆ? ਲੀੜੇ ਤੋਂ ਉਦਾਂ ਇੱਥੇ ਪਏ ਸੀ ਕੁੜੀ ਦੇ, ਸਾਰੇ ਚੁੱਕ ਕੇ ਲੈ ਗਈ ਆ ਤੇ ਕੋਈ ਵੀ ਨਹੀਂ ਆ ਮੇਰੇ ਨਾਲ ਝੰਗ ਢੰਗ ਨਾਲ। ਮਾਂ ਕਾਹਦੀ ਆ ਗਈ ਆ, ਮੱਥੇ ਤੇ ਅੱਖਾਂ ਹੀ ਰੱਖ ਲਈਆਂ ਵਾ। ਚੱਲ ਮਨਾ, ਸਿਆਣੇ ਆਂਦੇ ਹੁੰਦੇ ਆ ਔਖੀ ਵੇਲੇ ਗਧੇ ਨੂੰ ਬਾਪ ਬਾਪ ਬਣਾਉਣਾ ਪੈਂਦਾ ਵਾ। ਪਹਿਲਾਂ ਤੇ ਮੈਂ ਮਾਂ ਦਾ ਮੂੰਹ ਸਿੰਘਦੀ ਆ ਵੀ ਮਾਸੀ ਜੀ ਨੂੰ ਕਹਿੰਦੀ ਆ ਵੀ ਮਾਸੀ ਜੀ ਆਹ ਕੰਮ ਚੰਗਾ ਨਹੀਂ ਤੁਹਾਡੇ ਵਾਸਤੇ, ਭਲਾ ਕੀ ਆਂਦੇ ਆ, ਤੇ ਫੇਰ ਆਪਣੀ ਮਾਤਾ ਨਾਲ ਗੱਲ ਕਰਦੀ ਆ। ਮਾਸੀ ਜੀ ਵੇਖੋ, ਮੈਂ ਤੁਹਾਨੂੰ ਅਜੇ ਵੀ ਕਹਿਣ ਡਈ ਵੀ ਘਰ 'ਚ ਨਿੱਕੀਆਂ ਮੋਟੀਆਂ ਗਲਤੀਆਂ ਤੇ ਹੋ ਹੀ ਜਾਂਦੀਆਂ ਵਾ, ਹੁਣ ਕੀ ਹੋ ਹੀ ਜਾਂਦੀ ਆ, ਤੇ ਤੁਸੀਂ ਸੱਚੀ ਦੀਪ ਨੂੰ ਲੈ ਜਾਣਾ ਵਾ?
ਹਾਂ ਸੱਚੀ ਖਾਣਾ ਦਵਿੰਦਰ, ਸੌ ਹੱਥ ਰੱਸਾ ਸਿਰੇ ਤੇ ਗੰਢ, ਮੈਂ ਹੁਣ ਲੈ ਜਾਣਾ, ਮੈਂ ਨਹੀਂ ਹੁਣ ਰਹਿਣ ਦੇਣੀ।
ਮੈਂ ਤੇ ਕਹਿਣ ਆਈ ਹਾਂ ਵੀ ਚਲੋ ਧੀਆਂ ਆਂਦੇ ਹੁੰਦੇ ਆ ਸਿਆਣੇ ਵੀ ਸਹੁਰੇ ਘਰ ਹੀ ਫੱਬਦੀਆਂ ਵਾ। ਕਿੰਨੇ ਕੁ ਦਿਨ ਆ, ਤੈਨੂੰ ਪਤਾ ਤੁਹਾਨੂੰ ਪਤਾ ਹੀ ਆ ਭਰਜਾਈ ਜਿਹੜੀ ਇੱਥੇ ਇੰਨੀਆਂ ਕਰ ਗਈ ਆ ਤੇ ਉੱਥੇ ਕੀ ਨਿਆਣਿਆਂ ਨਾਲ ਵਧੀਕੀਆਂ ਕਰਨੀਆਂ। ਚਲੋ ਮੈਂ ਤੇ ਮੰਮੀ ਪਿਆਰ ਨਾਲ ਪੁੱਛਣ ਆਈ ਹਾਂ ਤੇ ਪਰ ਤੁਸੀਂ ਕਹਿੰਦੇ ਆ ਚਲੋ ਕੋਈ ਨਹੀਂ।
ਭਰਜਾਈ ਕਰੇ ਚਾਹੇ ਨਾ ਕਰੇ, ਅਸੀਂ ਜੀਂਦੇ ਜਾਗਦੇ ਆ ਨਾ ਉਹਦਾ ਮਾਂ ਪਿਓ, ਕੋਈ ਨਹੀਂ ਅਸੀਂ ਆਪਣੇ ਸਿਰ ਤੇ ਖਾਣੀ ਆ, ਭਰਜਾਈ ਦੇ ਸਿਰ ਤੇ ਨਹੀਂ ਖਾਣੀ।
ਕੁੜੀ ਦਾ ਕੱਪ ਆ ਹੀ, ਉਹ ਤੇ ਰਹਿ ਜਾਣਾ ਸੀ ਇੱਥੇ ਹੀ।
ਵੇਖਾਂ ਕਿੱਦਾਂ ਮਗਰ ਮੱਸ ਦੇ ਹੱਥੋਂ ਸੁੱਟਣ ਡਈ ਆ, ਇਹਨੂੰ ਕਿਤੇ ਜ਼ਿਆਦਾ ਰੋਣ ਆਉਂਦਾ। ਕੀ ਹੋ ਗਿਆ ਵਾ? ਸਹੁਰੇ ਤੇ ਨੀ ਤੁਰਨ ਲੱਗੀ ਉਹਨੂੰ, ਪੇਕੇ ਹੀ ਚੱਲੀ ਆ। ਮਾਤਾ ਮੇਰੀ ਗੱਲ ਸੁਣ ਲਾ, ਅਜੇ ਵੀ ਡੁੱਲੇ ਬੇਰਾਂ ਦਾ ਕੁਛ ਨੀ ਵਿਗੜਿਆ ਤੇ ਇਹਨੂੰ ਸਮਝਾ ਲਾ ਤੇ ਡੱਕ ਲਾ। ਤੈਨੂੰ ਮੈਂ ਅਜੇ ਵੀ ਕਹਿੰਦੀ ਓ, ਜੇ ਇੱਕ ਵਾਰੀ ਉੱਥੇ ਚੱਲ ਗਈ ਨਾ ਤੇ ਇਹਦੇ ਪਾਰ ਨਿਕਲ ਆਉਣੀ ਓ। ਮੁੜ ਕੇ ਤੂੰ ਕੌਣ ਤੇ ਮੈਂ ਕੌਣ, ਰੋਂਦੀ ਰਹੀ। ਤੇ ਦੂਜੀ ਗੱਲ ਇਹ ਆ, ਕੰਮ ਘਰ ਦਾ ਸਾਰਾ ਤੈਨੂੰ ਕਰਨਾ ਪੈਣਾ ਸੀ, ਕਿਤੇ ਮੇਰੇ ਸਿਰ ਤੇ ਨਾ ਬੈਠੀ ਰਹੀ ਵੀ ਮੈਂ ਕਰ ਲੂੰਗੀ। ਬੋਲ ਤੇ ਸਹੀ, ਮੇਰੀ ਗੱਲ ਸੁਣ, ਜਵਾਬ ਦੇ। ਅਜੇ ਵੀ ਮੈਂ ਨੀ ਉਹਨੂੰ ਸਮਝਾ ਲਾ।
ਦਵਿੰਦਰ ਤੂੰ ਹੱਥ ਪੱਲਾ ਜੋੜ ਲਾ, ਮੇਰੇ ਤੋਂ ਸਿਰ ਤੋਂ ਪਾਣੀ ਤੂੰ ਲੰਘਾਤਾ ਵਾ।
ਲੈ ਆਂਦੀ
ਨੀ ਤੇਰੇ ਕਰਕੇ ਮੈਂ ਕੀ ਕਰਾਂ, ਤੈਨੂੰ ਮੈਂ ਬਥੇਰਾ ਵੱਢਦੀ ਆ ਨਾ। ਦਵਿੰਦਰ ਜ਼ਬਾਨ ਏਡੀ ਲੰਮੀ ਕੱਢ, ਤੇਰੀ ਦਰਾਣੀ ਜਠਾਣੀ ਵੱਡੀ ਆ ਤੇਰੇ ਨਾਲੋਂ।
ਹੁਣ ਮਾਂ ਮਾਂ ਉਹਦੀ ਦੀ ਤੇ ਆਕੜ ਏਡੀ ਆ, ਮੈਂ ਪੁੱਛਿਆ ਆਂਦੀ ਸੌ ਹੱਥ ਰੱਛਾ ਛਿਰੇ ਤੇ ਗੰਢ, ਮੈਂ ਤੇ ਆਪਣੀ ਧੀ ਖੜਨੀ ਆ।
ਸਿਆਣੀ ਬਥੇਰੀ, ਗੱਲਾਂ ਬਥੇਰੀਆਂ ਕਰਦੀ ਆ, ਨਿੱਕੀ ਨਿੱਕੀਆਂ ਰੌਣਕਾਂ ਜਿਹੜੀਆਂ ਵਾ ਇਹ ਕਿੱਥੋਂ ਲੱਭਣੀਆਂ ਈ ਓ। ਨੀ ਆਰੇ ਲੱਗੀ ਰਹਿਨੀ ਆ, ਦਿਮਾਗ ਤੇਰਾ ਕਿਉਂ ਮੋਟਾ ਹੋ ਗਿਆ ਵਾ? ਤੂੰ ਤੇ ਖਾ ਹੀ ਲਿਆ, ਤੂੰ ਤੇ ਸੁਣਦੀ ਨੀ ਮੇਰੀ ਗੱਲ, ਆਪਣੀਆਂ ਮਨ ਆਈਆਂ ਕਰਦੀ ਆ। ਆ ਤੂੰ ਜ਼ਿੰਦਗੀ 'ਚ ਪਛਤਾਏਂਗੀ ਤੇ ਮੈਂ ਤੈਨੂੰ ਕਹਿ ਦੇਣੀ ਤੂੰ ਪਛਤਾਉਣਾ ਹੀ ਓ।
ਮੈਂ ਕੀ ਪਛਤਾਉਣਾ ਵਾ? ਵੇਖ ਰੋਣ ਤੇ ਐ ਡਈ ਜਿੱਦਾਂ ਕੋਈ ਮਰ ਗਿਆ ਹੁੰਦਾ। ਇਹਨੂੰ ਵੀ ਸ਼ਰਮ ਹੈ ਨਹੀਂ ਮਾਸਾ। ਜੇ ਇਹ ਸਿਆਣੀ ਹੋਵੇ ਤੇ ਕਿੱਦਾਂ ਨਹੁੰ ਬਾਹਰ ਦਲੀ ਜੋ ਪੈਰ ਪੁੱਟ ਜੇ ਹੈਂ, ਜਦੋਂ ਇਹਨੇ ਡੱਕਣਾ ਹੀ ਨਹੀਂ, ਕਹਿਣਾ ਹੀ ਨਹੀਂ ਕੁਛ, ਉੱਥੇ ਮਾਂ ਦੇ ਸਰਾਣੇ ਜਾ ਕੇ ਰੋਏ ਦੀ ਦੇ।
ਤੈਨੂੰ ਕੀੜੇ ਪੈਣ ਤੈਨੂੰ।
ਹਾਂ।
ਕੱਪ ਕੁੜੀ ਦਾ।
ਅੱਛਾ, ਕੱਪ ਬਾਹਰ ਹੀ।
ਨਿਆਣਿਆਂ ਦਾ ਧਿਆਨ ਰੱਖੀ, ਟਾਈਮ ਨਾਲ ਚਾਹ ਪਾਣੀ ਦੇ ਦੀ, ਕਿਤੇ ਉਹ ਨਾ ਹੋਵੇ।
ਮੈਨੂੰ ਤੇ ਜਾਪਦਾ ਮੰਮੀ ਮੈਨੂੰ ਤੁਹਾਡਾ ਹੀ ਧਿਆਨ ਰੱਖਣਾ ਪੈਣਾ। ਹਾਏ ਹਾਏ, ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ? ਅੱਗੇ ਨਹੀਂ ਮੈਂ ਧਿਆਨ ਰੱਖਦੀ ਕੁੜੀਆਂ ਦਾ? ਉਹ ਤੇ ਕਿਤੇ ਪੀਂਦੀ ਪੀਂਦੀ ਦੁੱਧ ਬਾਹਰ ਸੁੱਟ ਆਈ ਹੋਣੀ ਆ, ਮੈਂ ਵੇਖਿਆ ਨਹੀਂ ਹਲੇ, ਮੈਂ ਹੋਈ ਨਹੀਂ ਕੱਪ ਵੱਲ।
ਆਹ ਲੈ ਪਾ ਲਾ ਵਿੱਚ।
ਮੈਂ ਪਾ ਲੈਣੀ ਕੱਪ। ਇੱਧਰ ਆਓ, ਮੇਰੀ ਗੱਲ ਸੁਣੋ, ਇੱਧਰ ਆਓ, ਇੱਥੇ ਬਹੋ। ਮੈਂ ਤੁਹਾਡੇ ਨਾਲ ਗੁੱਸੇ ਹੋ ਕੇ ਨਹੀਂ ਚੱਲੀ ਮੰਮੀ, ਇੰਜ ਨਾ ਕਰੋ। ਲੈ ਦੱਸ, ਮੈਂ ਰਹਿਣ ਦਾ ਫਿਰ ਕਹਿ ਦਾਂ ਮੰਮੀ ਨੂੰ ਵੀ ਮੈਂ ਨਹੀਂ ਜਾਣਾ, ਕਹਿ ਦਾਂ? ਚੱਲ ਠੀਕ ਹੈ ਫਿਰ, ਮੈਂ ਕੱਢ ਦਿੰਨੀ ਕੱਪੜੇ ਲਿਫਾਫੇ ਚੋਂ।
ਚੱਲ ਫੜ।
ਵੇਖਿਆ, ਪਤਾ ਵੀ ਹੈਗਾ ਤੁਹਾਨੂੰ ਵੀ ਮੇਰਾ ਫੈਸਲਾ ਬਿਲਕੁਲ ਸਹੀ ਆ, ਤੁਸੀਂ ਏਦਾਂ ਜਾਣ ਕੇ ਕਰਨ ਡਏ ਜੇ। ਮੈਂ ਆ ਜਾਊਂਗੀ ਛੇਤੀ, ਮੈਂ ਆ ਜਾਊਂਗੀ, ਠੀਕ ਹੈ ਨਾ? ਦੋਵਾਂ ਚਵਾਂ ਦਿਨਾਂ 'ਚ ਹੀ ਉਹਨੂੰ ਜਦੋਂ ਕੰਨ ਹੋ ਗਏ ਆ, ਮੈਂ ਆ ਜਾਣਾ ਵਾ। ਆਈ। ਲੈ ਪਾਪਾ ਇਹਨੇ ਤਾਂ ਲੱਗਦਾ ਝੋਨਾ ਝਾੜਨ ਡਏ ਆ।
ਵੇਖ ਲੈ ਭਾਪੇ ਤੇਰੇ ਨੇ ਕਿੱਦਾਂ ਖਲਾਰਾ ਪਾਇਆ ਈ ਓ ਮੇਰੇ ਆਉਂਦਿਆਂ ਨੂੰ।
ਚੱਲ ਅੱਛਾ, ਫਿਰ ਹੁਣ ਖਲਾਰਾ ਤੇ ਪੈਣਾ ਸੀ ਮੰਮੀ ਜਦੋਂ ਝਾੜਨ ਡਏ ਸੀ ਤੇ।
ਆ ਦੀਪ।
ਵੇਖ ਲੈ, ਮਾਤਾ ਨੇ ਆਪਣੀ ਜਿੱਦ ਛੱਡੀ ਨਹੀਂ, ਲੈ ਆਈ ਚੁੱਕ ਕੇ ਇਹਨਾਂ ਨੂੰ। ਹੁਣ ਇੱਥੇ ਮੇਰੇ ਭਾ ਦਾ ਸਿਆਪਾ ਖਾਨਾ ਪਾ ਛੱਡਣਗੀਆਂ ਕਿ ਹੋਰ ਇਹਨਾਂ ਨੂੰ ਹੁਣ ਕੰਮ ਕਿਹੜਾ ਵਾ। ਨਾਲੇ ਇੱਥੇ ਰੋਜ਼ ਕੁੱਤ ਕਲੇਸ਼ ਪਿਆ ਕਰੂਗਾ ਤੇ ਨਾਲੇ ਇੱਥੇ ਲੰਗਰ ਪਕਾਓ, ਲੀੜੇ ਧੋਵੋ, ਉਹ ਕਰੋ। ਹੁਣ ਸੱਜ ਗਈ ਆਣ ਕੇ, ਝੋਲਾ ਮੈਂ ਕਿਤੇ ਲੀੜਿਆਂ ਦਾ ਭਰ ਕੇ ਲਿਆਈ, ਜਿੱਦਾਂ ਕਿਤੇ ਬੜੇ ਚੱਲ ਬੰਦਾ ਆਉਂਦਾ ਇੱਕ ਅੱਧਾ ਦਿਨ ਰਹਿ ਪੈਂਦਾ ਵਾ, ਪਰ ਇਹਨੇ ਤਾਂ ਹੁਣ ਇਕੱਠੇ ਦੋ ਦੋ ਸਾਲਾਂ ਦੀ ਮੈਂ ਇੱਥੇ ਹੀ ਰਹੂੰਗੀ, ਦੋ ਸਾਲਾਂ ਤੋਂ ਥੱਲੇ ਗੱਲ ਹੀ ਨਹੀਂ ਕਰਦੀਆਂ। ਤੇ ਕੀ ਕਰਾਂ ਨਾ ਕੀ ਕਰਾਂ, ਸਮਝ ਨਹੀਂ ਆਉਂਦੀ। ਮਿਲ ਹੀ ਲਵਾਂ, ਜੇ ਨਾ ਗਈ ਤਾਂ ਫੇਰ ਇਹਨੇ ਆਖਣਾ ਵਾ ਅੰਦਰੋਂ ਨਹੀਂ ਨਿਕਲੀ। ਮਿਲਣਾ ਤਾਂ ਹੁਣ ਪੈਣਾ ਹੀ ਆ।
ਪਾਪਾ ਹੀ ਗਏ ਕਿਤੇ ਲੱਗਦਾ।
ਇੱਥੇ ਬਾਹਰ ਹੀ ਹੋਣੇ ਆ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਠੀਕ ਆ?
ਠੀਕ ਵਧੀਆ ਤੁਸੀਂ?
ਰੀਤੂ, ਰੀਤੂ ਆ ਗਈ ਫਿਰ ਹੈ ਵੰਡ।
ਹਾਂ।
ਸਿੰਮੂ ਨੂੰ ਨਹੀਂ ਲਿਆਂਤਾ? ਸਿੰਮੂ ਰਹੂ ਦਾਦੀ ਕੋਈ?
ਨਹੀਂ, ਦਾਦੀ ਕਿਉਂ ਕੇ ਰਹਿਣਾ ਵਾ, ਸਕੂਲ ਗਈ ਆ, ਇੱਥੋਂ ਬੱਸ ਉਤਾਰਨਾ ਵਾ ਉਹਨੂੰ ਜਾ ਕੇ।
ਠੀਕ।
ਆ ਲੰਬਾਰੀ ਵਿਹਲੀ ਕਰਕੇ ਤੇ ਕੁੜੀ ਦੇ ਲਈ ਕੱਪੜੇ ਜਿਹੜੇ ਲੰਬਾਰੀ ਦੇ ਵਿੱਚ ਰੱਖ ਦੇ।
ਰੱਖ ਦਿੰਨੇ।
ਰੱਖ ਕੇ ਤੇ ਮੁੜ ਕੇ ਪਾਣੀ ਲਿਆ ਕੁੜੀ ਵਾਸਤੇ, ਪਾਣੀ ਪਿਆਲ।
ਵੇਖਾਂ ਆਉਂਦਿਆਂ ਹੁਕਮ ਚਲਾਉਣ ਡੈ ਪਈ ਆ। ਇਹਦੇ ਹੱਥਾਂ ਨੂੰ ਮਹਿੰਦੀ ਚ ਲੱਗੀ ਆ। ਮੈਂ ਲੀੜੇ ਚੁੱਕ ਚੁੱਕ ਆਪਣੇ ਲੀੜਿਆਂ ਨੂੰ ਉੱਥੇ ਰੱਖ ਕੇ ਮੈਂ ਅੱਗ ਲਾ ਦੇਣੀ ਢੇਰੀ ਲਾ ਕੇ, ਇਹਦੇ ਮੈਡਮ ਦੇ ਇੱਥੇ ਸਜਾ ਦਿੰਨੀ ਆ। ਹੁਣ ਪਾਣੀ ਲਿਆਓ, ਚਾਹ ਲਿਆਓ, ਬਸ ਇਹੋ ਕੁਛ ਹੀ ਚੱਲਣਾ ਇੱਥੇ। ਆ ਲਓ ਮੰਮੀ ਪਾਣੀ ਲਾ ਦੇ ਪਾਣੀ।
ਪਾਪਾ ਹੀ ਗਏ ਕਿਤੇ?
ਪਾਪਾ ਇਹ ਪਤਾ ਨਹੀਂ ਇੱਥੇ ਹੁਣੇ ਹੀ ਪਰਮਲ ਝਾੜ ਕੇ ਹਟੇ, ਪਤਾ ਨਹੀਂ ਕਿੱਧਰ ਨੂੰ ਚੱਲ ਗਏ ਜੇ।
ਵੀਰ ਜੀ?
ਵੀਰ ਜੀ ਅੱਜ ਗਏ ਕਿਤੇ ਕੰਮ ਹੀ ਥੋੜਾ ਜਿਹਾ ਤੇ ਉੱਥੇ ਗਏ।
ਇਹਨੂੰ ਵੀ ਪਿਆਲ ਲਾ ਰੀਤ ਨੂੰ ਵੀ। ਮੂੰਹ ਲਮਕਾ ਕੇ ਨਾ ਬਹੋ, ਉੱਠ ਕੇ ਨਾ ਤੇ ਭਰਜਾਈ ਨਾਲ ਕੰਮ ਕਰਾ। ਨਾ ਇਹ ਤੇਰਾ ਵੀ ਬਰਾਬਰ ਦਾ ਹੀ ਹਿੱਸਾ ਵਾ। ਉਹ ਜਨਾਨੀ ਨੇ ਨਾ ਤੇਰੀ ਜ਼ਿੰਦਗੀ ਬਰਬਾਦ ਕਰ ਦੇਣੀ ਸੀ। ਸਾਲ ਖੰਡ ਰਹਿ ਜਾਂਦੀ ਨਾ ਤੇ ਉਹਨੂੰ ਨਾਨੀ ਚੇਤੇ ਆ ਜਾਣੀ ਆ।
ਉਹ ਤੇ ਗੱਲ ਠੀਕ ਹੈ ਤੁਹਾਡੀ, ਉਦਾਂ ਹੀ ਆ, ਮੰਮੀ ਹੋਰ ਤਰ੍ਹਾਂ ਕਰਦੇ ਸੀ ਤਾਂ ਕਰਕੇ ਆ ਟੈਨਸ਼ਨ ਜੀ ਹੋਣ ਡਈ ਮੈਨੂੰ।
ਮੰਮੀ ਨੇ ਵੀ ਆਪੇ ਹਟ ਜਾਣਾ ਹੁਣ ਵੇਖ ਕੇ। ਉਹ ਜਦੋਂ ਤੁਰੀਏ ਨਾ ਉਦੋਂ ਹੀ ਮਨ ਖਰਾਬ ਹੁੰਦਾ ਵਾ, ਮਗਰੋਂ ਬੜੇ ਸੋਹਣੇ ਹੋ ਜਾਂਦੇ ਹੁੰਦੇ ਆ। ਤੇ ਉੱਠ ਤੇ ਭਰਜਾਈ ਨਾਲ ਕੰਮ ਕਰਾ। ਨਿਬੜਿਆ ਨੀ ਹਵੇਲੀ ਦਾ ਕੰਮ?
ਨਿਬੜ ਗਿਆ ਵਾ ਕੰਮ ਤੇ।
ਹਾਂ।
ਕੁੜੀ ਆ ਗਈ ਆ?
ਆ ਕੁੜੀ ਨੂੰ ਤੇ ਲੈ ਆਈ ਆ।
ਹਾਂ, ਕੀ ਕੁ ਬੋਲੇ ਆ?
ਬੋਲਣਾ ਕੀ ਸੀ, ਸੱਸ ਉਹਦੀ ਬੜਾ ਰੋਂਦੀ ਸੀ ਵਿਚਾਰੀ।
ਹਾਂ। ਹੂੰ।
ਤੇ ਮੈਂ ਕਿਹਾ ਰੋ ਨਾ, ਕੋਈ ਗੱਲ ਨੀ ਗੀ, ਸਾਨੂੰ ਥੋੜਾ ਕੁ ਟਾਈਮ ਦੇ ਦੇ, ਤੇ ਅਸੀਂ ਰੱਖ ਕੇ ਵੇਖ ਲੈਨੇ ਆ।
ਦਵਿੰਦਰ ਫਿਰ ਕਿੱਦਾਂ ਕੀ ਕੋਈ?
ਦਵਿੰਦਰ ਨੇ ਕੀ ਕੂਣਾ ਵਾ?
ਹਾਂ,
ਲੱਗ ਪਤਾ ਜਾਊਗਾ ਦਵਿੰਦਰ ਨੂੰ ਜਦੋਂ ਸਾਰਾ ਧੰਦਾ ਕਰਨਾ ਪਿਆ ਘਰ ਦਾ।
ਉਹ ਤਾਂ ਗੱਲ ਹੈਗੀ ਆ, ਉਹਦਾ ਅੱਜ ਕੁਛ ਕੋਈ ਆ।
ਨਹੀਂ, ਅੱਜ ਨਹੀਂ ਕੁਛ ਕੂਣਾ, ਕੀ ਸੀ ਅੱਜ ਇਹ ਜਦੋਂ ਅਸੀਂ ਲੈ ਆਈ ਆਂਦੀ ਕੁੜੀ ਤੇ।
ਹਾਂ, ਚੱਲ ਕੋਈ ਨਹੀਂ, ਰਹੂਗੀ ਸਾਲ ਖੰਡ, ਆਪੇ ਹੋਸ਼ ਟਿਕਾਣੇ ਆਜੂ ਉਹਨਾਂ ਦੀ।
ਆਹੋ, ਸੱਸ ਉਹਦੀ ਆਂਦੀ ਸੀ ਵੀ ਦਵਿੰਦਰ ਨੇ ਸਭ ਕੁਛ ਸਾਂਭ ਲੈਣਾ, ਤੁਸੀਂ ਕੁੜੀ ਨੂੰ ਤੇ ਲੈ ਚੱਲੇ ਹੀ ਹੋ।
ਹਾਂ,
ਮੈਂ ਕਿਹਾ ਵੀ ਗਾੜੀ ਬੰਦੇ ਆ, ਚੂੜੀਆਂ ਨਹੀਂ ਪਾਈਆਂ, ਕੁੜੀ ਹਿੱਸੇਦਾਰ ਵਾ, ਕਿੱਦਾਂ ਸਾਂਭ ਲੂਗੀ?
ਤੂੰ ਕਹਿਣਾ ਲਾ ਪਤਾ ਦਵਾਂਗੇ ਜੇ ਉਹੋ ਜਿਹੀ ਕੋਈ ਗੱਲ ਹੋਈ, ਜੇ ਜਾਇਦਾਦ ਮੱਲਣ ਦੀ ਗੱਲ ਚੱਲੀ ਨਾ ਤੇ ਲਾ ਪਤਾ ਦਵਾਂਗੇ, ਸਾਨੂੰ ਸਭ ਕੁਝ ਯਾਦ ਵਾ।
ਨਹੀਂ, ਮੈਂ ਕਿਹਾ ਸਾਨੂੰ ਕਾਨੂੰਨਾਂ ਦਾ ਸਾਰਾ ਪਤਾ ਵਾ, ਕੋਈ ਗੱਲ ਨਹੀਂ ਗੀ, ਅਸੀਂ ਲੈਣ ਵੀ ਜਾਣਦੇ ਆ।
ਠੀਕ ਆ, ਤੇ ਹੁਣ ਜਾ ਚਾਹ ਪਾਣੀ ਪਿਆਲ ਕੁੜੀ ਨੂੰ ਫਿਰ ਬਣਾ ਕੇ।
ਚਾਹ ਪਾਣੀ ਪਿਆਲਦੀ, ਤੁਸੀਂ ਮਿਲ ਲੈਣਾ ਸੀ ਕੁੜੀ ਨੂੰ ਆਣ ਕੇ।
ਮੈਂ ਬਸ ਆ ਕੰਮ ਹੋ ਗਿਆ ਵਾ, ਆ ਗਿਆ ਮੈਂ ਤੇਰੇ ਮਗਰ ਹੀ। ਆ ਗਿਆ ਨਾ ਦੀਪ?
ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੈ?
ਠੀਕ, ਕਿੱਥੋਂ ਆਏ ਜੇ?
ਹਾਂ, ਮੈਂ ਇੱਥੋਂ ਗੋਹਾ ਸੁੱਟਣ ਆਇਆ ਸੀ, ਉਹ ਤੇ ਡੰਗਰਾਂ ਦੇ ਤੇ ਥੱਲੇ ਪਿਆ ਸੀ।
ਅੱਛਾ।
ਮਾਤਾ ਤੇਰੀ ਤੇ ਤੇਰੇ ਨਾਲ ਆਈ ਆ।
ਹੂੰ।
ਹੋਰ ਸੁਣਾ, ਸਭ ਠੀਕ ਠਾਕ ਆ?
ਠੀਕ ਹੀ ਆ ਪਾਪਾ ਜੀ ਸਾਰਾ।
ਦਵਿੰਦਰ ਬੋਲੀ ਕੋ ਜਦੋਂ ਆਈ ਤੂੰ?
ਨਹੀਂ, ਮੈਨੂੰ ਉਹਨਾਂ ਨੇ ਕੀ ਕਹਿਣਾ ਸੀ, ਇਹੋ ਕਰਦੀ ਕਿ ਵੀ ਤੁਰੀ ਫਿਰਦੀ ਆ, ਉਹ ਆ ਜੇ ਆ, ਹੁਣ ਇਹਨੂੰ ਪੇਕੇ ਚੇਤੇ ਆ ਗਏ ਆ, ਕੁੜੀਆਂ ਅਸੀਂ ਪਾਲਤੀਆਂ। ਮੈਂ ਕਿਹਾ ਕੋਈ ਨਹੀਂ।
ਹੈ ਤੇ ਨਿੱਕੀ ਕੁੜੀ ਕਿੱਥੇ ਆ?
ਹਾਂ ਵੇ ਬਾਹਰ ਖੇਡਣ ਡਈ, ਉੱਧਰ ਨੂੰ ਚਲ ਗਈ ਹੋਣੀ ਆ।
ਅੱਛਾ ਅੱਛਾ, ਤੇ ਦੂਜੀ ਤਾਂ ਆਪਣੀ ਛਮਾ?
ਹੂੰ। ਸਿੰਮਾ ਦੀ ਉਹ ਸਕੂਲ ਗਈ ਸੀ, ਉਹਨੂੰ ਇੱਥੋਂ ਵੈਨ ਜਦੋਂ ਆਊਗੀ ਉਦੋਂ ਉਤਾਰ ਲਾਂਗੇ। ਮੈਂ ਦੱਸ ਆਈ ਹਾਂ, ਕੱਪੜੇ ਲੈ ਆਈ ਹਾਂ ਮੰਮੀ ਨੂੰ, ਮੈਂ ਕਿਹਾ ਅਸੀਂ ਤਾਰ ਲੈਣੀ ਜੇ।
ਚਲੋ ਠੀਕ ਆ। ਹੋਰ ਸੁਣਾ, ਇਹਨਾਂ ਦਾ ਇਹਦੀ ਤਾਂ ਗੱਲ ਪਰਵਾਹ ਨਹੀਂ ਕਰਨੀ ਆਪਣੀ ਭਾਬੀ ਦੀ।
ਲੈ ਆ ਗਈ। ਸਤਿ ਸ਼੍ਰੀ ਅਕਾਲ ਬੁਲਾ ਨਾਨੂ ਨੂੰ।
ਆ ਗਈ ਉਹ, ਆ ਗਈ ਉਹ ਹੈ।
ਸਤਿ ਸ਼੍ਰੀ ਅਕਾਲ ਬੁਲਾ ਪੁੱਤ, ਨਾਨੂ ਨੂੰ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੂੰਹ ਨਾਲ ਵੀ ਬੋਲੀਦਾ ਪੁੱਤ। ਸਤਿ ਸ਼੍ਰੀ ਅਕਾਲ ਨਾਨੂ।
ਤੂੰ ਇਹਦੀ ਗੱਲ ਨਹੀਂ, ਆਪਣੀ ਭਰਜਾਈ ਦੀ ਕੋਈ ਦਿਲ ਤੇ ਨਹੀਂ ਗੱਲ ਲਾਉਣੀ। ਜੇ ਤੇਰੇ ਨਾਲ ਕੋਈ ਗੱਲ ਕਰੂਗੀ ਨਾ ਤੇ ਤੂੰ ਨਹੀਂ ਕੂਣਾ, ਮੈਨੂੰ ਦੱਸਣਾ ਵਾ, ਮੈਂ ਆਪੇ ਸੈੱਟ ਕਰ ਲੂੰਗਾ ਕਿੱਦਾਂ ਕਰਨੀ ਆ ਇਹ, ਠੀਕ ਆ?
ਨਹੀਂ ਕੋਈ ਗੱਲ ਨਹੀਂ, ਮੈਂ ਕਾਹਤੋਂ ਕੂਣਾ, ਮੈਂ ਤਾਂ ਆਪਣਾ ਟਾਈਮ ਸਾਰਨਾ ਵਾ, ਮੈਂ ਨਹੀਂ ਕਹਿਣਾ ਕੁਛ ਵੀ ਕਿਸੇ ਨੂੰ ਵੀ।
ਆਹੋ, ਟਾਈਮ ਦੀ ਵੀ ਗੱਲ ਨਹੀਂ, ਐਡੀ ਚਿੰਤਾ ਨਾ ਕਰੀ ਤੂੰ, ਕੋਈ ਗੱਲ ਨਹੀਂ ਕਿ ਸਭ ਕੁਛ ਸਾਡੇ ਕੋਲ ਹੀ ਆ।
ਠੀਕ ਆ।
ਆਹੋ, ਕੋਈ ਗੱਲ ਨਹੀਂ, ਜਿੰਨਾ ਚਿਰ ਨਿਕਲਦਾ ਤੂੰ ਕੱਢ, ਠੀਕ ਵਾ? ਕੋਈ ਕਹਾਣੀ ਨਹੀਂ ਕਿ ਉਹਨਾਂ ਵੀ ਹੋ ਜਾਣਾ ਵਾ ਸੈੱਟ ਕਰ ਲਾਂਗੇ। ਤੇ ਕੋਈ ਇੱਥੇ ਭੁੱਖੇ ਮਰਨ ਦੀ ਕੋਈ ਤੇ ਲੋੜ ਨਹੀਂ ਕਿ ਜਿਹੜੀ ਚੀਜ਼ ਦੀ ਜੀ ਕਰੇ ਮੰਗ ਲੈਣੀ, ਆਪਣੀ ਮੰਮੀ ਨੂੰ ਦੱਸ ਦੇਣੀ ਚਾਹੇ ਮੈਨੂੰ ਦੱਸਤੀ।
ਆਹੋ, ਕੋਈ ਗੱਲ ਨਹੀਂ ਪਾਪਾ ਜੀ।
ਉਹਨੂੰ ਦੱਸਣ ਦੀ ਕੋਈ ਲੋੜ ਨਹੀਂ। ਕੋਈ ਕੱਪੜਾ ਲੈਣਾ, ਕੋਈ ਖਾਣ ਪੀਣ ਦੀ ਚੀਜ਼ ਦੀ ਲੋੜ ਆ, ਕੋਈ ਨੂੰ ਕੁੜੀਆਂ ਮੰਗਦੀਆਂ ਤੇ ਉਹਦੇ ਕੋਲ ਨਹੀਂ ਮੰਗਣੀ ਤੂੰ ਕੋਈ ਵੀ।
ਠੀਕ ਆ,
ਆਹੋ, ਅਸੀਂ ਦੇਵਾਂਗੇ ਸਭ ਕੁਛ, ਠੀਕ ਵਾ?
ਕੋਈ ਗੱਲ ਨਹੀਂ।